ਮਹਾਰਾਸ਼ਟਰ ਦੇ ਤੁਹਾਨੂੰ ਭੱਠੇ ਦਿਖਾਉਣੇ ਆ, ਜਿਵੇਂ ਪੰਜਾਬ ਦੇ ਵਿੱਚ ਨਾ ਆਪਾਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਟ ਚਿਣ ਕੇ ਇੱਟ ਨੂੰ ਪਕਾਇਆ ਜਾਂਦਾ ਹੈ। ਮਹਾਰਾਸ਼ਟਰ ਦੇ ਵਿੱਚ ਇਸ ਤਰ੍ਹਾਂ ਇੱਟ ਪਕਾਉਂਦੇ ਆ। ਆਹ ਦੇਖੋ, ਇਹ ਇੱਟ ਨੂੰ ਪਹਿਲਾਂ ਚਿਣ ਲੈਂਦੇ ਆ, ਚਿਣ ਕੇ ਉਹਦੇ ਵਿੱਚ ਇਸ ਤਰ੍ਹਾਂ ਲੱਕੜਾਂ ਲਾਈਆਂ ਜਾਂਦੀਆਂ। ਲੱਕੜਾਂ ਲਗਾ ਕਰ
दोनों छोकरे पे आंदो काम।
ਨੀਚੇ ਇਹਦੇ ਅੱਗ ਲਾ ਦਿੰਦੇ ਨੇ ਤੇ ਇੱਟ ਆਪਣੇ ਆਪ, कितनी देर में पक जाता है ਇੱਟ भैया?
इसको 8 दिन लगते हैं महाराज।
8 दिन?
8 दिन।
8 दिन में सही हो?
इधर आती है।
बिल्कुल सही हो जाती है, पहलोर की निकली
इधर आती है और
है?
हाँ।
आगे आती है और।
अच्छा।
ये पहलोर की है, देखो, 8 दिन में बन गया ली, पहलोर निकली, देखो, कल निकली।
वो हो गई तैयार।
कल शुक्रवार से शुक्रवार 8 दिन हो गए उसको।
ਅੱਛਾ, 8 ਦਿਨਾਂ ਦੇ ਵਿੱਚ ਵਿੱਚ ਕਹਿੰਦੇ ਪੱਕ ਜਾਂਦੀ ਹੈ ਇਸ ਤਰ੍ਹਾਂ।
8 दिन में ऐसा फूलने को आ जाती है।
ਹਾਂ। ਇਹ ਐਂ ਚਿਣ ਦਿੰਦੇ ਨੇ ਇੱਟਾਂ ਨੂੰ।
ਵਿੱਚ ਗੁੱਲਾ ਉਡਾਉਂਦੇ ਨੇ ਇਹਦੀ।
ਥੱਲੇ ਲਾਉਂਦੇ ਲੱਕੜ। और लकड़ के साथ और भी डालता कुछ?
क्या रेट 1000 है?
यहाँ।
कितने का 1000, कितने का एक ईंट कितने का पड़ता है?
7.5।
750 का? 7500 का 1000।
1000, 1000।
ਬਹੁਤ ਮਹਿੰਗੀ ਆਪਣੇ ਯਾਰ।
7500 का।
ਨਿੱਕੀ ਨਿੱਕੀ ਇੱਟ ਹੈ।
नहीं, ये मालिक कौन है इसका?
मालिक आए नहीं अभी।
अच्छा, मालिक।
आएंगे।
अच्छा।
आए नहीं अभी।
लकड़ के साथ और भी डालता है इसमें कोई?
हाँ, कोयला।
कोयला, कोयला कहाँ से डालता है? ऊपर से? ਆਹ ਦੇ ਉੱਪਰ ਇਸ ਤਰ੍ਹਾਂ ਆਹ ਕੋਲਾ ਪਾਉਂਦੇ ਨੇ।
ये यहाँ डाले।
ਥੱਲੇ ਆ ਲੱਕੜ ਡਾਲੀ ਜਾਂਦੀ ਹੈ।
ये डाले।
नहीं, वो करला है, कोयला जल के बने वाला है।
ये कोयला।
नीचे कोयला डालता है।
कोयला वो है।
कै रोज में पक
8 ਦਿਨ, 8 ਦਿਨ ਚ ਪੱਕ ਜਾਂਦਾ।
ऐसा हो जाता।
कै रोज में पक जाती है?
8 ਦਿਨ।
ये 8 दिन, 8 दिन।
8 दिन में पूरी टाइट हो जाती है जमा।
ਆਹ ਦੇ ਨਾਲ ਦੀ ਨਾਲ, ਅੱਛਾ, ਆਹ ਦੇਖੋ, ਨਾਲ ਦੀ ਨਾਲ ਕੋਲਾ ਪਾਇਆ ਜਾਂਦਾ, ਉਹਦੇ ਉੱਪਰ ਇੱਟ ਚਿਣੀ ਜਾਂਦੀ ਹੈ, ਫਿਰ ਲੱਕੜ ਲਾ ਦਿੰਦੇ ਆ ਕਿਤੇ ਕਿਤੇ।
ਕੋਈ ਚਿਮਨੀ ਦੀ ਲੋੜ
ਪਰ ਉਹੀ ਜੀ ਆਪਣੇ ਵਰਗੀ ਇੱਟ ਤਾਂ ਨਹੀਂ ਹੁੰਦੀ। ਇਹਦੇ ਵਿੱਚ भैया और क्या डाला इसमें ये?
नहीं, वो कुछ नहीं, ईंट ही है। राख की, राख की रहती है।
ये क्या डाला है?
बकस, बकस।
ਅੱਛਾ।
शुगर कारखाने की, गन्ने की।
ਅੱਛਾ, ਇਹਦੇ ਵਿੱਚ ਬਾਈ ਕਹਿੰਦੇ ਨਾ ਜਿਹੜੀ ਗੰਨੇ ਦੀ ਖੋਈ ਹੁੰਦੀ ਆ, ਉਹ ਪਾਉਂਦੇ ਨੇ ਨਾਲ। ਆਹ ਜਿਹੜਾ ਆਪਣੇ ਮਿੱਟੀ ਹੁੰਦੀ ਹੈ, ਪਹਾੜੀ ਮਿੱਟੀ ਜਿਹੜੀ, ਉਹ ਪਾ ਕੇ ਇਹਨੂੰ ਇਸ ਤਰ੍ਹਾਂ ਚਿਣ ਕੇ ਇਹਦੇ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਇੱਟ 8 ਦਿਨਾਂ ਦੇ ਵਿੱਚ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ।
यहाँ भी है ना।
7500 ਦਾ ਕਹਿੰਦੇ 1000 ਹੈ।
हाँ, यहाँ छोटे लगा।
7.5 ਰੁਪਏ, ਕਿੰਨੇ?
7.5 ਇੱਟ ਬਣ ਗਈ।
ਹਾਂ, 7.5 ਰੁਪਏ ਦੀ ਬਣ ਗਈ ਇੱਕ ਇੱਟ 7.5 ਦੀ ਆ।
7, 7.5।
ਉਹ ਦੇਖੋ।
हमारे पास पंजाब में।
ਇਹ ਰਾਖ ਦੀ ਪੜਤੀ ਹੈ। ਇਹ ਰਾਖ, ਇਹ ਰਾਖ होता है ਭੱਠੇ ਰਾਖ।
यहाँ पे मट्टी वो भी दूर है ना।
मट्टी दूर है, महंगा है सब, कोयला महंगा।
ਆ ਜਿਹੜੀ ਨਦੀ ਆ, ਨਦੀ ਦੇ ਵਿੱਚੋਂ ਨਾ ਮਿੱਟੀ ਕੱਢ ਕੇ ਲਿਆਉਂਦੇ ਨੇ ਇਹ।
ਹਾਂਜੀ, ਤੇ ਇਹਦੇ ਵਿੱਚ ਖੋਈ ਹੁੰਦੀ ਹੈ ਜਿਹੜੀ ਗੰਨੇ ਦੀ, ਉਹਨੂੰ ਕੱਟ ਕੇ ਪਾਇਆ ਜਾਂਦਾ ਹੈ। ਪੱਟ ਕੇ ਉਸ ਤਰ੍ਹਾਂ ਜੇ ਚਿਣ ਕੇ ਨਾ ਇਹਦੇ ਵਿੱਚ ਲੱਕੜ ਡਾਲ ਕੇ ਫਿਰ ਅੱਗ ਮਚਾਈ ਜਾਂਦੀ ਹੈ ਤੇ 8 ਦਿਨਾਂ ਦੇ ਵਿੱਚ ਵਿੱਚ ਇਹ ਪੱਕ ਕੇ ਇੱਟ ਤਿਆਰ ਹੁੰਦੀ ਹੈ। ਆਪਣੇ ਵਾਂਗੂ ਇਹ ਮਾਰ ਕੇ ਲੱਗੇ ਨੇ ਤੇ ਆ ਰੇਹੜੀਆਂ ਦੇ ਨਾਲ ਇਹ ਉਹਦੇ ਉੱਪਰ ਸਟਾਕ ਲਾ ਕੇ ਫਿਰ ਅੱਗ ਲਗਾਉਂਦੇ ਨੇ। ਉਹ ਦੇਖੋ ਸਾਹਮਣੇ ਬੱਚੇ ਨੇ ਜਿਹੜੇ ਇੱਟਾਂ ਨਾਲ ਸਟਾਕ ਲਗਾ ਰਹੇ ਨੇ, ਚਿਣ ਰਹੇ ਨੇ।